ਸਿਮਰਿ ਸਿਮਰਿ ਗੁਰੁ ਸਤਿਗੁਰੁ ਅਪਨਾ ਸਗਲਾ ਦੂਖ ਮਿਟਿਆ। ਤਾਪ ਰੋਗ ਗਏ ਗੁਰ ਬਚਨੀ ਮਨ ਇਛੇ ਫਲ ਪਾਇਆ। ਮੇਰਾ ਗੁਰੂ ਪੂਰਾ ਸੁਖਦਾਤਾ ਕਰਣ ਕਾਰਣ ਸਮਰਥ ਸੁਆਮੀ ਪੂਰਨ ਪੁਰਖ ਬਿਧਾਤਾ। ਰਹਾਉ। ਇਸ ਤੁਕ ਤੋਂ ਭਾਵ ਹੈ ਜੀ ਕਿ ਗੁਰੂ ਦਾ ਨਾਮ ਜਪਣ ਦੇ ਨਾਲ ਹੀ ਆਪਣੇ ਸਾਰੇ ਦੁੱਖ ਦਰਦ ਦੂਰ ਹੁੰਦੇ ਹੈਗੇ ਨੇ ਅਤੇ ਜਿਹੜੇ ਵੀ ਆਪਣੇ ਤਾਪ, ਬੁਖਾਰ, ਕੋਈ ਵੀ ਰੋਗ ਨੇ, ਸਾਰੇ ਨਾਮ ਜਪਣ ਦੇ ਨਾਲ ਹੀ ਮਿਟਦੇ ਹੈਗੇ ਨੇ ਅਤੇ ਵਾਹਿਗੁਰੂ ਪਾਰਬ੍ਰਹਮ ਜਿਹੜਾ ਸਭ ਸ਼ਕਤੀਆਂ ਦਾ ਮਾਲਕ ਹੈਗਾ, ਉਹੀ ਸਭ ਸੁੱਖਾਂ ਨੂੰ ਦੇਣ ਵਾਲਾ ਹੈਗਾ ਅਤੇ ਸਾਰਾ ਕੁਝ ਜੋ ਉਹਦੀ ਇੱਛਾ ਦੇ ਵਿੱਚ ਹੁੰਦਾ ਹੈ ਉਹੀ ਹੁੰਦਾ ਹੈ। ਤਾਂ ਜਿਹੜਾ ਸਰਵ ਸ਼ਕਤੀਮਾਨ ਪਾਰਬ੍ਰਹਮ ਵਾਹਿਗੁਰੂ ਹੈਗਾ, ਆਪਾਂ ਸਾਰਿਆਂ ਨੂੰ ਸਿਮਰਨ ਕਰਨਾ ਚਾਹੀਦਾ ਹੈਗਾ, ਨਾਮ ਜਪਣਾ ਚਾਹੀਦਾ ਹੈਗਾ ਅਤੇ ਸਾਰੀ ਜਿਹੜੀ ਆਪਣੀ ਸੁੱਖਾਂ ਦੀ ਦਾਤ ਹੈ ਆਪਾਂ ਨੂੰ ਵਾਹਿਗੁਰੂ ਦਾ ਨਾਮ ਜਪਣ ਦੇ ਨਾਲ ਹੀ ਮਿਲਣੀ ਚਾਹੀਦੀ ਹੈ। ਤਾਂ ਆਓ ਜੀ ਆਪਾਂ ਸਾਰੇ ਵਾਹਿਗੁਰੂ ਦਾ ਨਾਮ ਜਪੀਏ ਅਤੇ ਆਪਣੇ ਸਾਰੇ ਦੁੱਖ ਦਰਦ ਤੋਂ ਮੁਕਤ ਹੋਈਏ।